ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ 13 ਰਿਸ਼ਤੇ ਲੈ ਕੇ ਆਏ ਆਂ ਜੀ। ਇਹ ਰਿਸ਼ਤੇ ਸਿਰਫ ਕੁੜੀਆਂ ਦੇ ਆ। ਜੇਕਰ ਚੈਨਲ ਤੇ ਪਹਿਲੀ ਵਾਰ ਜੁੜੇ ਹੋ ਤਾਂ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਤਾਂ ਜੋ ਹਰ ਰੋਜ਼ ਨਵੇਂ ਰਿਸ਼ਤਿਆਂ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਸਭ ਤੋਂ ਪਹਿਲਾਂ ਜੀ। ਬਾਕੀ ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਦੋਨੇ ਧਿਰ ਵਾਲੇ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ। ਸਾਡੇ ਤੋਂ ਤੁਸੀਂ ਇਹ ਰਿਸ਼ਤਾ ਲੈਣਾ, ਫਾਈਲ ਨੰਬਰ ਦੱਸ ਕੇ ਜੀ ਪਹਿਲਾਂ ਬਾਇਓਡਾਟਾ ਜ਼ਰੂਰ ਸੈਂਡ ਕਰ ਦਿਆ ਕਰੋ, ਤਾਂ ਜੋ ਅਸੀਂ ਮੈਚ ਕਰ ਲਿਆ ਕਰੀਏ ਵੀ ਤੁਹਾਡੇ ਨਾਲ ਇਹ ਰਿਸ਼ਤਾ ਰਲਦਾ ਮਿਲਦਾ ਹੈ ਜਾਂ ਨਹੀਂ। ਰਿਸ਼ਤਾ ਹੈ 496 ਨੰਬਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ ਰਿਸ਼ਤਾ ਹੈਗਾ। ਨਾਮ ਕੁੜੀ ਦਾ ਮਨਪ੍ਰੀਤ ਕੌਰ, ਕਾਸਟ ਆ ਜੱਟ ਸਿੱਖ, ਗੋਤ ਬਰਾੜ, ਉਮਰ 25 ਦਸੰਬਰ 1994, ਕੱਦ ਆ ਕੁੜੀ ਦਾ 5 ਫੁੱਟ 6 ਇੰਚ, ਪੜ੍ਹਾਈ ਕਰੀ ਹੈ BSc nursing, ਸ਼ਹੀਦ ਕਰਤਾਰ ਸਿੰਘ ਸਰਾਭਾ College of Nursing, Ludhiana, high school graduated, Guru Nanak College in Shri Muktsar Sahib, India, currently resident in Canada, status PR in Canada, currently working registered nurse, working in a long term cares, Niagara ਚ। ਇਸ ਟਾਈਮ ਨਾਗਰਾ ਓਨਟਾਰੀਓ ਚ ਕੁੜੀ ਰਹਿ ਰਹੀ ਹੈ ਜੀ। ਮੁੰਡੇ ਨੂੰ ਜ਼ਮੀਨ 20 ਕਿੱਲੇ ਤੱਕ ਹੋਵੇ, ਕੈਨੇਡਾ ਪੀਆਰ ਹੋਵੇ, ਵਧੀਆ ਗੱਲ ਆ। ਕੁੜੀ ਹੁਣ ਵਿਆਹ ਕਰਾਉਣ ਲਈ ਇੰਡੀਆ ਆਈ ਹੋਈ ਆ। ਰਿਸ਼ਤਾ ਚਾਹੀਦਾ ਜੀ ਮੁੰਡੇ ਨੂੰ 20 ਤੋਂ 25 ਕਿੱਲੇ ਤੱਕ ਜ਼ਮੀਨ ਹੋਵੇ। ਇਸ ਪਰਿਵਾਰ ਵਾਲਿਆਂ ਕੋਲ ਆਪਦੀ ਜ਼ਮੀਨ ਬਹੁਤ ਵਧੀਆ ਹੈਗੀ, ਇਸੇ ਕਰਕੇ ਪਰਿਵਾਰ ਬਰਾਬਰ ਦਾ ਪਰਿਵਾਰ ਦੇਖ ਰਿਹਾ ਹੈਗਾ। ਅਗਲਾ ਰਿਸ਼ਤਾ ਆਇਆ 497, ਜ਼ਿਲ੍ਹਾ ਕਪੂਰਥਲਾ। ਨਾਮ ਕੌਰ, ਕਾਸਟ ਆ ਰਵਿਦਾਸੀ ਸਿੱਖ, ਗੋਤ ਹੈ ਸ਼ਮਾਰ, ਡੇਟ ਆਫ ਬਰਥ 17/12/1999, ਕੱਦ ਆ 5 ਫੁੱਟ 4 ਇੰਚ, ਪੜ੍ਹਾਈ plus 2, non medical, business course, Canada। Father Sahib ASI Punjab Police, mother housewife, one brother in USA। ਕੁੜੀ ਕੈਨੇਡਾ ਵਰਕ ਪਰਮਿਟ ਤੇ ਹੈ। ਮੁੰਡੇ ਦਾ ਰਿਸ਼ਤਾ ਚਾਹੀਦਾ, ਕੈਨੇਡਾ ਪੀਆਰ ਹੋਵੇ, ਕਾਸਟ ਰਵਿਦਾਸੀ ਸਿੱਖ ਹੋਵੇ ਤੇ ਮੁੰਡਾ ਗੁਰਸਿੱਖ ਸਰਦਾਰ ਹੀ ਹੋਵੇ। ਅਗਲਾ ਰਿਸ਼ਤਾ ਆਇਆ 498 ਨੰਬਰ, ਏਰੀਆ ਕੋਟਕਪੂਰੇ ਤੋਂ ਰਿਸ਼ਤਾ, ਕਾਸਟ ਜੱਟ ਸਿੱਖ, ਗੋਤ ਸਰਾਂ, ਡੇਟ ਆਫ ਬਰਥ 20/6/1994, ਹਾਈਟ 5 ਫੁੱਟ 6 ਇੰਚ, ਪੜ੍ਹਾਈ MA and BEd, political science। ਮੁੰਡੇ ਦਾ ਰਿਸ਼ਤਾ ਕੈਨੇਡਾ ਪੀਆਰ ਹੋਵੇ, ਜ਼ਮੀਨ 1 ਤੋਂ 3 ਕਿੱਲੇ ਤੱਕ ਹੋਵੇ, ਵਿਆਹ ਵਧੀਆ ਕਰਨਾ, ਕੁੜੀ ਸੋਹਣੀ ਸੁਨੱਖੀ ਹੋਵੇ। ਅਗਲਾ ਰਿਸ਼ਤਾ ਆਇਆ 499, ਨਾਮ ਰਮਨਪ੍ਰੀਤ ਕੌਰ, ਕਾਸਟ ਜੱਟ ਸਿੱਖ, ਗੋਤ ਆ ਮਰਾਹੜ, ਡੇਟ ਆਫ ਬਰਥ 13/11/1995, ਹਾਈਟ 5 ਫੁੱਟ 5 ਇੰਚ, ਪੜ੍ਹਾਈ MCom, Master of Professional Accounting, Melbourne, diploma is advanced diploma of leadership and management, general, Melbourne। ਕੁੜੀ ਆਸਟ੍ਰੇਲੀਆ 'ਚ ਵਰਕ ਪਰਮਿਟ ਤੇ ਆ, ਪੀਆਰ ਦੀ ਫਾਈਲ ਅਪਲਾਈ ਆ ਅਤੇ ਕੁੜੀ ਬਹੁਤ ਸੋਹਣੀ ਸੁਨੱਖੀ ਹੈ।
ਅਗਲਾ ਰਿਸ਼ਤਾ ਆਇਆ ਪੂਰਾ ਫਾਈਲ ਨੰਬਰ 500, ਏਰੀਆ ਮਲੋਟ ਤੋਂ ਆ। ਨਾਮ ਨਵਦੀਪ ਕੌਰ, ਕਾਸਟ ਆ ਜੱਟ ਸਿੱਖ, ਕੱਦ ਆ 5 ਫੁੱਟ 3 ਇੰਚ। ਪੜ੍ਹਾਈ ਕਰੀ ਹੈ GNM nursing in Canada, office admin, health service Canada, work permit ਤੇ ਹੈ ਲੜਕੀ। ਫੈਮਿਲੀ ਚ ਮਾਤਾ ਪਿਤਾ, ਪਿਤਾ ਜੀ SHO Punjab Police, brother 1 in Dubai। ਕੁੜੀ ਸੋਹਣੀ ਸੁਨੱਖੀ ਆ। ਕੁੜੀ ਦੇ ਪਰਿਵਾਰ ਵਾਲੇ ਮਾਝੇ ਤੋਂ ਆ, ਰਿਸ਼ਤਾ ਵੀ ਮਾਝੇ ਵਾਲੇ ਪਰਿਵਾਰ ਤੋਂ ਹੋਵੇ, ਮੁੰਡਾ ਕੈਨੇਡਾ ਪੀਆਰ ਹੋਵੇ। ਅਗਲਾ ਰਿਸ਼ਤਾ ਆਇਆ 501, ਜ਼ਿਲ੍ਹਾ ਬਠਿੰਡੇ ਤੋਂ ਆ, ਕਾਸਟ ਆ ਜੱਟ ਸਿੱਖ, ਨਾਮ ਕੌਰ, ਡੇਟ ਆਫ ਬਰਥ ਅਗਸਤ 1991, ਕੱਦ 5'4, ਪੜ੍ਹਾਈ BCA, MBA finance, job profile government job on a contract basis. Father is occupation retired government job, mother housewife, sibling one elder sister in USA, one younger brother well settled in foreign। Malwai ਜੱਟ ਸਿੱਖ ਪਰਿਵਾਰ ਤੋਂ ਰਿਸ਼ਤਾ ਗਾ। ਰਿਸ਼ਤਾ ਮੁੰਡਾ ਆਸਟ੍ਰੇਲੀਆ ਜਾਂ ਫਿਰ ਨਿਊਜ਼ੀਲੈਂਡ ਦਾ ਪੀਆਰ ਹੋਵੇ, ਜ਼ਮੀਨ 7 ਤੋਂ 8 ਕਿੱਲੇ ਤੱਕ ਆਉਂਦੀ ਹੋਵੇ। ਅਗਲਾ ਰਿਸ਼ਤਾ ਆਇਆ 502 ਨੰਬਰ, ਨਾਮ ਕੁੜੀ ਦਾ ਸੀਮਾ, ਕਾਸਟ ਆ ਘੁਮਿਆਰ ਪਰਜਾਪਤ, ਪੜ੍ਹਾਈ BA and NTT course, date of birth 16 ਅਗਸਤ 1997, ਕੱਦ ਆ 5'2। ਮੁੰਡਾ ਸਰਕਾਰੀ ਜੌਬ ਕਰਦਾ ਹੋਵੇ ਇਸ ਕੁੜੀ ਲਈ ਤੇ ਕੁੜੀ ਸੋਹਣੀ ਸੁਨੱਖੀ ਹੈ। ਮੁੰਡੇ ਦੀ ਕਾਸਟ ਘੁਮਿਆਰ ਪਰਜਾਪਤ ਹੀ ਹੋਵੇ। ਬਹੁਤ ਵਧੀਆ ਵੈਸੇ ਫੈਮਿਲੀ ਤੋਂ ਰਿਸ਼ਤਾ ਹੈਗਾ, ਫਿਰ ਵਿਆਹ ਵਧੀਆ ਕਰਨਾ ਇਸ ਫੈਮਿਲੀ ਵਾਲਿਆਂ ਨੇ ਕੁੜੀ ਦਾ। ਅਗਲਾ ਰਿਸ਼ਤਾ ਆਇਆ 503 ਨੰਬਰ, ਨਾਮ ਅਮਨਦੀਪ ਕੌਰ, ਕਾਸਟ ਆ ਜੱਟ ਸਿੱਖ, ਗੋਤ ਸਿੱਧੂ, ਜ਼ਿਲ੍ਹਾ ਫਰੀਦਕੋਟ, ਏਜ ਆ 5/2/2000 ਦਾ ਬੋਰਨ, ਹਾਈਟ 5'4, ਪੜ੍ਹਾਈ ਪਲੱਸ 2 ਪਾਸ, ਫੈਮਿਲੀ ਚ ਮਾਤਾ ਪਿਤਾ, ਦੋ ਭਰਾ, army, one sister married Canada। ਰਿਸ਼ਤਾ ਸਿਰਫ ਫੌਜੀ ਮੁੰਡੇ ਦਾ ਹੀ ਹੋਵੇ। ਅਗਲਾ ਰਿਸ਼ਤਾ ਆਇਆ ਜੀ 504 ਨੰਬਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ, ਕਾਸਟ ਆ ਮਜ਼੍ਹਬੀ ਸਿੱਖ, designation government EMPLOYEE, teaching PSB, ਪੜ੍ਹਾਈ MA, BEd, PSTET, UGC NET ਤੇ JRF, PhD, PBI, preparations PPSC exams। Date of birth 5/5/1993 ਦਾ ਹੈਗਾ ਲੜਕੀ ਦਾ, ਕੱਦ ਆ 5 ਫੁੱਟ 3.5 ਇੰਚ। ਕੁੜੀ ਸੋਹਣੀ ਸੁਨੱਖੀ ਹੈ, ਸਰਕਾਰੀ ਟੀਚਰ ਦੀ ਪੋਸਟ ਤੇ ਹੈ ਤੇ ਰਿਸ਼ਤਾ ਸਰਕਾਰੀ ਟੀਚਰ ਮੁੰਡਾ ਲੱਗਿਆ ਹੋਵੇ, ਫੇਰ ਹੀ ਇਹ ਪਰਿਵਾਰ ਵਾਲੇ ਰਿਸ਼ਤਾ ਕਰਨਗੇ ਜੀ। ਅਗਲਾ ਰਿਸ਼ਤਾ ਆਇਆ 505, ਮਲਵਈ ਜੱਟ ਸਿੱਖ ਤੋਂ ਕੁੜੀ ਦਾ ਰਿਸ਼ਤਾ ਹੈਗਾ, ਜ਼ਿਲ੍ਹਾ ਮਾਨਸਾ, ਏਰੀਆ ਬੁਢਲਾਡਾ, ਕਾਸਟ ਆ ਜੱਟ ਸਿੱਖ, ਨਾਮ ਹਰਪ੍ਰੀਤ ਕੌਰ, ਡੇਟ ਆਫ ਬਰਥ ਹੈ 11/2/1999, ਕੱਦ ਆ 5'7, ਪੜ੍ਹਾਈ BA from GCG Patiala, MA 5 ਤੇ arts from Punjabi University Patiala, MA history of arts, BEd under Punjabi University Patiala, diploma in art and craft ਦਾ ਕਰਿਆ ਹੈਗਾ। ਮੁੰਡੇ ਦੀ ਕਾਸਟ ਜੱਟ ਸਿੱਖ ਹੋਵੇ, ਜ਼ਮੀਨ 10 ਕਿੱਲੇ ਤੱਕ ਹੋਵੇ, ਨਸ਼ੇ ਪੱਤੇ ਤੋਂ ਰਹਿਤ ਹੋਵੇ ਮੁੰਡਾ।
ਫੈਮਿਲੀ ਸਾਰੀ ਵੈਸ਼ਨੂ ਹੋਵੇ। ਅਗਲਾ ਰਿਸ਼ਤਾ ਆਇਆ 506 ਨੰਬਰ, ਨਾਮ ਕੌਰ, ਜ਼ਿਲ੍ਹਾ ਬਠਿੰਡਾ, ਕਾਸਟ ਹੈ ਜੱਟ ਸਿੱਖ, ਗੋਤ ਸੇਖੋਂ, ਏਜ ਲੜਕੀ ਦੀ 27 ਸਾਲ, ਕੱਦ 5'3, ਪੜ੍ਹਾਈ ਕੀਤੀ ਹੈ BSc non medical. Family member ਪੰਜ ਮੈਂਬਰ ਨੇ ਜੀ, ਮਾਤਾ ਹਾਊਸਵਾਈਫ, ਪਿਤਾ ਜੀ ਖੇਤੀਬਾੜੀ, ਦੋ younger brother, both are studying. Partner preference ਹੈ ਜੀ 27 ਤੋਂ 30 ਸਾਲ ਤੱਕ ਹੋਵੇ ਤੇ ਹਾਈਟ ਮੁੰਡੇ ਦੀ 5 ਤੋਂ 7, 5 ਤੋਂ 11 ਤੱਕ ਹੋਵੇ। ਕਾਸਟ ਜੱਟ ਸਿੱਖ ਹੋਵੇ, 5 ਤੋਂ 10 ਕਿੱਲੇ ਜ਼ਮੀਨ ਜ਼ਰੂਰ ਹੋਵੇ। ਮੁੰਡਾ ਕੈਨੇਡਾ ਦਾ ਪੀਆਰ ਜਾਂ ਫਿਰ ਵਰਕ ਪਰਮਿਟ ਤੇ ਹੋਵੇ, ਗ੍ਰੈਜੂਏਟਡ ਹੋਵੇ ਮੁੰਡਾ। ਕੁੜੀ ਸੋਹਣੀ ਸੁਨੱਖੀ ਹੈ ਤੇ ਕੈਨੇਡਾ ਵਰਕ ਪਰਮਿਟ ਤੇ ਹੈ। ਅਗਲਾ ਰਿਸ਼ਤਾ ਹੈ ਜੀ 508 ਨੰਬਰ ਫਾਈਲ ਰਿਸ਼ਤਾ, ਜ਼ਿਲ੍ਹਾ ਜਲੰਧਰ, ਨਾਮ ਮਨਪ੍ਰੀਤ ਕੌਰ, ਕਾਸਟ ਹੈ ਜੱਟ ਸਿੱਖ, ਗੋਤ ਬਰਾੜ, ਡੇਟ ਆਫ ਬਰਥ 25/8/1998, ਕੱਦ 5'5, ਪੜ੍ਹਾਈ ਬੀਏ ਪਾਸ, ਫੈਮਿਲੀ 'ਚ ਮਾਤਾ ਪਿਤਾ, ਇੱਕ ਭਰਾ ਮੈਰਿਡ ਆ। ਕੰਮ ਲੜਕੀ ਬੈਂਕ ਪ੍ਰਾਈਵੇਟ ਜੌਬ ਕਰਦੀ ਹੈ 1 ਸਾਲ ਤੋਂ। ਰਿਸ਼ਤਾ ਜੱਟ ਸਿੱਖ ਪਰਿਵਾਰ ਤੋਂ ਹੋਵੇ ਮੁੰਡਾ ਤੇ ਜ਼ਮੀਨ ਮੁੰਡੇ ਨੂੰ 2 ਤੋਂ 5 ਕਿੱਲੇ ਤੱਕ ਜ਼ਰੂਰ ਆਉਂਦੀ ਹੋਵੇ। ਰਿਸ਼ਤਾ ਸਿਰਫ 50 ਕਿਲੋਮੀਟਰ ਤੱਕ ਹੀ ਹੋਵੇ ਮੁੰਡੇ ਦਾ ਜੀ, ਇਹ ਪਰਿਵਾਰ ਵਾਲੇ ਕਰ ਦੇਣਗੇ ਜੀ। ਅਗਲਾ ਲਾਸਟ ਹੈ ਜੀ ਰਿਸ਼ਤਾ ਜੀ 495 ਨੰਬਰ, ਕੰਬੋਜ ਸਿੱਖ ਕਾਸਟ ਤੋਂ ਆ ਜੀ ਰਿਸ਼ਤਾ, ਗੋਤ ਆ ਰਈਏ, ਡੇਟ ਆਫ ਬਰਥ 6/10/1998, ਹਾਈਟ 5'6, ਪੜ੍ਹਾਈ ਕਰੀ ਹੈ ਬੀਐਸਸੀ ਨਾਨ ਮੈਡੀਕਲ 2 ਸਾਲ ਦਾ ਅਤੇ ਨਰਸ ਐਕਸਪੀਰੀਅੰਸ ਹਸਪੀਟਲ ਦਾ। ਰਿਸ਼ਤਾ ਮੁੰਡਾ ਵਧੀਆ ਪੜ੍ਹਿਆ ਲਿਖਿਆ ਹੋਵੇ, ਕਾਸਟ ਕੰਬੋਜ ਸਿੱਖ ਹੋਵੇ, ਕੱਦ ਮੁੰਡੇ ਦਾ 6 ਫੁੱਟ ਤੱਕ ਹੋਵੇ, ਵਧੀਆ ਗੱਲ ਹੈ। ਜ਼ਮੀਨ ਨਾਲ ਹੋਵੇ ਥੋੜੀ ਬਹੁਤੀ 2 ਤੋਂ 5 ਕਿੱਲੇ ਤੱਕ। ਮੁੰਡਾ ਸਰਕਾਰੀ ਜੌਬ ਕਰਦਾ ਹੋਵੇ ਜਾਂ ਫਿਰ ਕੈਨੇਡਾ ਪੀਆਰ ਹੋਵੇ। ਇਹ ਸੀ ਅੱਜ ਦੇ 13 ਵਧੀਆ ਪਰਿਵਾਰ ਤੋਂ ਰਿਸ਼ਤੇ ਜੀ। ਕੁੜੀ ਵਾਲਿਆਂ ਦਾ ਸਾਡੇ ਤੋਂ ਤੁਸੀਂ ਬਾਇਓਡਾਟਾ ਤੇ ਪਿਕ ਲੈ ਸਕਦੇ ਹੋ। ਰਿਸ਼ਤਾ ਤੁਸੀਂ ਤਾਂ ਲੈਣਾ ਜੀ ਜੇਕਰ ਤੁਹਾਡੇ ਨਾਲ ਰਿਸ਼ਤਾ ਮੇਲ ਖਾਂਦਾ ਹੈਗਾ ਜੀ। ਬਾਕੀ ਸਾਡੇ ਚੈਨਲ ਦੁਆਰਾ ਐਡ ਵੀ ਲਗਵਾਈ ਜਾਂਦੀ ਹੈ, ਰਿਸ਼ਤੇ ਪਰਿਵਾਰਾਂ ਨੂੰ ਮੈਚ ਕਰਕੇ ਵੀ ਦਿੱਤੇ ਜਾਂਦੇ ਆ। ਐਡ ਲਗਵਾਉਣ ਲਈ ਸਕਰੀਨ ਦੇ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰਕੇ ਆਪਣੇ ਰਿਸ਼ਤੇ ਦੀ ਐਡ ਲਗਵਾ ਸਕਦੇ ਹੋ। ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਧੰਨਵਾਦ ਜੀ।